ਝੋਨਾ ਵੱਢਣ ਤੋਂ ਬਾਅਦ ਇਹ ਕੰਮ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ। ਝੋਨਾ ਜਦੋਂ ਆਪਾਂ ਵੱਢ ਦਿੰਦੇ ਹਾਂ, ਆਪਾਂ ਫਿਰ ਜ਼ਮੀਨ ਵਾਹੁੰਦੇ ਹਾਂ ਅਤੇ ਵਾਹੁਣ ਤੋਂ ਬਾਅਦ ਆਪਾਂ ਨੂੰ ਘਰ ਵਾਸਤੇ ਇੱਕ ਕਨਾਲ ਜਗ੍ਹਾ ਜਾਂ ਕੋਈ 10 ਮਰਲੇ, 5 ਮਰਲੇ ਜ਼ਰੂਰ ਛੱਡਣੇ ਚਾਹੀਦੇ ਆ। ਇਹ ਦੇਖੋ, ਤੁਹਾਨੂੰ ਅਸੀਂ ਦਿਖਾਉਣੇ ਆ, ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਸਬਜ਼ੀਆਂ ਆਪਾਂ ਹੁਣ ਲਾ ਸਕਦੇ ਹਾਂ। ਜੇ ਅਗੇਤੀਆਂ ਲਾਉਣੀਆਂ ਨਾ, ਜੇ ਆਪਾਂ ਗਰਮੀ ਦੇ ਵਿੱਚ ਆਪਣਾ ਮਾਣਾ ਖਾਣ ਦਾ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇੱਥੇ ਜਗ੍ਹਾ ਛੱਡੀ ਹੋਈ ਆ, ਪਿੱਛੇ ਮੋਟਰ ਆ ਗਈ, ਉੱਥੇ ਵਧੀਆ ਇਹਨੂੰ ਪਾਣੀ ਲੱਗ ਜੂਗਾ ਅਤੇ ਇਹ ਆਪਾਂ ਇੱਕ ਕਨਾਲ ਜਗ੍ਹਾ ਛੱਡੀ ਹੋਈ ਆ। ਇਹਦੇ ਵਿੱਚ ਆਪਾਂ ਫਾਇਦੇ ਬਹੁਤ ਲੈ ਸਕਦੇ ਹਾਂ। ਹੁਣ ਇੱਧਰ ਦੇਖੋ, ਸਬਜ਼ੀਆਂ ਤਾਂ ਹੋਣੀਆਂ ਹੀ ਹੋਣੀਆਂ। ਹੁਣ ਇੱਥੇ ਦੇਖੋ, ਫੁੱਲ ਗੋਭੀ ਆ, ਬੰਦ ਗੋਭੀ, ਬਰੋਕਲੀ, ਮਿਰਚ, ਟਮਾਟਰ, ਬੈਂਗਣ, ਬੈਂਗਣੀ, ਸਾਰਾ ਕੁਛ ਅਸੀਂ ਜਿਹੜਾ ਲਾਇਆ ਹੋਇਆ ਹੈਗਾ। ਅਗੇਤੀਆਂ ਸਬਜ਼ੀਆਂ ਜਿਹੜੀਆਂ ਲੱਗਣਗੀਆਂ ਹੁਣ, ਜਿਨ੍ਹਾਂ ਨੂੰ ਆਪਾਂ ਨੂੰ ਢੱਕਣਾ ਪਊਗਾ, ਕੱਦੂ, ਤੋਰੀ, ਅੱਲਾਂ, ਪੇਠਾ, ਖੀਰਾ, ਖਰਬੂਜਾ, ਤਰਬੂਜ, ਚੱਪਣ ਟਿੰਡਾ, ਤੋਰੀ ਪੇਠਾ, ਇਹ ਸਾਰੇ ਜਿਹੜੇ ਆਪਾਂ ਲਾਵਾਂਗੇ, ਇਹ ਆਪਾਂ ਨੂੰ ਗਾਂਹ ਢੱਕਣੇ ਪੈਣਗੇ। ਇਹ ਜਗ੍ਹਾ ਦੇ ਵਿੱਚ ਦੂਜਾ ਫਾਇਦਾ ਕੀ ਆਪਾਂ ਲੈ ਸਕਦੇ ਹਾਂ? ਇੱਕ ਤਾਂ ਆਪਾਂ ਨੂੰ ਸਬਜ਼ੀਆਂ ਸਮਝ ਲਓ ਔਰਗੈਨਿਕ ਮਿਲ ਗਈਆਂ। ਦੂਜਾ ਫਾਇਦਾ ਕੀ ਆ ਵੀ ਇਹਦੇ ਵਿੱਚ ਵੀ ਤੁਸੀਂ ਕੀ ਕਰ ਸਕਦੇ ਆ, ਜਿਵੇਂ ਇੱਥੇ ਦੋ ਲਾਈਨਾਂ ਫਲਦਾਰ ਬੂਟਿਆਂ ਦੀਆਂ ਲਾ ਸਕਦੇ ਆ। ਜਿਹੜੇ ਹੁਣ ਸਾਡੇ ਤੋਂ ਭਰਾ ਫਲਦਾਰ ਬੂਟੇ ਲੈ ਕੇ ਵੀ ਗਏ ਆ ਪਿੱਛੇ ਜੇ, ਜਿਹਨੇ ਕਨਾਲ ਕਨਾਲ, ਦੋ ਦੋ ਕਨਾਲਾਂ ਦੇ ਵਿੱਚ ਲਾਏ ਆ। ਆਪਾਂ ਕੀ ਕਰਦੇ ਆ, ਬੂਟੇ ਲਾ ਦਿੰਦੇ ਆ, ਉਹਦੇ ਵਿੱਚ ਸਬਜ਼ੀਆਂ ਨਹੀਂ ਲਾਉਂਦੇ, ਖਾਲੀ ਛੱਡ ਦਿੰਦੇ ਆ ਜਗ੍ਹਾ ਨੂੰ। ਜੇ ਆਪਾਂ ਹੁਣ ਮੰਨ ਲਓ ਜਾਂ ਐਂ ਕੀ ਕਰਦੇ ਆ, ਆਪਣੇ ਕੋਲੇ ਸਬਜ਼ੀਆਂ ਲੱਗੀਆਂ ਹੁੰਦੀਆਂ ਗਾ ਅਤੇ ਆਪਾਂ ਬੂਟੇ ਨਹੀਂ ਲਾਉਂਦੇ ਵਿੱਚ। ਅਤੇ ਬੂਟੇ ਆਪਾਂ ਕਿਵੇਂ ਲਾ ਸਕਦੇ ਹਾਂ? ਤੁਸੀਂ ਇਹਦੇ ਵਿੱਚ 15 15 20 20 ਫੁੱਟ 'ਤੇ ਇੱਕ ਇੱਕ ਬੂਟਾ ਲਾ ਸਕਦੇ ਹੋ, ਫਲਦਾਰ ਬੂਟਾ, ਕਿੰਨੂ, ਮਸੰਮੀ, ਮਾਲਟਾ, ਸੰਤਰਾ। ਲਾਉਣ ਦਾ ਹੁਣ ਸਮਾਂ ਨਹੀਂ ਗਾ। ਹੁਣ ਨਵੰਬਰ ਦੇ ਵਿੱਚ ਮੈਂ ਵੀਡੀਓ ਬਣਾ ਰਿਹਾ ਇਹ, ਜਨਵਰੀ, ਫਰਵਰੀ, ਮਾਰਚ ਗਾਂਹ ਅੱਗੇ ਫਲਦਾਰ ਬੂਟੇ ਲੱਗਣਗੇ। ਜੇ ਤੁਸੀਂ ਜਗ੍ਹਾ ਨਹੀਂ ਛੱਡੀ ਤਾਂ ਤੁਸੀਂ ਕਣਕ ਬੀਜਣ ਤੋਂ ਪਹਿਲਾਂ ਖੇਤਾਂ ਦੇ ਵਿੱਚ ਜ਼ਮੀਨ ਜਿਹੜੀ ਛੱਡੋ ਸਬਜ਼ੀਆਂ ਵਾਸਤੇ, ਉੱਥੇ ਨਾਲੇ ਤਾਂ ਤੁਸੀਂ ਫਲਦਾਰ ਬੂਟੇ ਲਾਓ, 15 ਫੁੱਟ 'ਤੇ ਲਾ ਦਿਓ, ਜੇ ਚੰਗੀ ਤਰ੍ਹਾਂ ਵਾਹੁਣਾ ਤੁਸੀਂ 20 ਫੁੱਟ 'ਤੇ ਲਾ ਦਿਓ। ਇੱਕ ਬੂਟਾ ਮੰਨ ਲਓ ਇੱਥੇ ਲਾ ਤਾ, 20 ਫੁੱਟ 'ਤੇ ਫਿਰ ਲਾ ਤਾ ਉੱਧਰ, ਜੇ ਮੰਨ ਲਓ ਇੱਕ ਇੱਥੇ ਲੱਗ ਗਿਆ, ਇੱਕ ਉਹ ਉੱਧਰ ਲੱਗ ਜੂਗਾ 20 ਫੁੱਟ 'ਤੇ, ਅਤੇ ਵਿਚਾਲੋਂ ਤੁਸੀਂ ਰੂਟਾਵੀਟਰ ਨਾਲ ਵਾਹ ਵੀ ਸਕਦੇ ਹੋ ਅਤੇ ਨਾਲੇ ਤੁਹਾਨੂੰ ਸਬਜ਼ੀਆਂ ਵਧੀਆ ਮਿਲਣਗੀਆਂ। ਤੁਸੀਂ ਤਜਰਬਾ ਕਰਕੇ ਦੇਖੋ। ਜੇ ਜਿਹੜੇ ਭਰਾ ਸਾਡੇ ਨਾਲ ਜੁੜੇ ਹੈਗੇ, ਉਹਨਾਂ ਨੂੰ ਜ਼ਰੂਰ ਬੇਨਤੀ ਆ ਵੀ ਆਪਾਂ ਵਧੀਆ ਇੱਕ ਵਾਰੀ। ਜੇ ਹੁਣ ਨੌਜਵਾਨ ਆਪਣੇ, ਜਿਵੇਂ ਨੌਜਵਾਨ ਕੀ ਆ ਵੀ ਤਕਰੀਬਨ ਸਾਰੇ ਹੁਣ ਕਣਕਾਂ ਬੀਜ ਕੇ ਵਿਹਲੇ ਹੋ ਜਾਂਦੇ ਆ, ਜਮਾਂ ਵਿਹਲੇ ਹੁੰਦੇ ਆ ਆਪਾਂ ਜਾਂ ਮੋੜ 'ਤੇ ਬਹਿ ਗਏ, ਅਤੇ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਆ ਅਤੇ ਨਾਲੇ ਘਰ ਦੇ ਖੁਸ਼ ਹੁੰਦੇ ਨੇ ਨਾਲ ਜਦੋਂ ਖੇਤ ਵਿੱਚ ਆਪਾਂ ਸਬਜ਼ੀ ਲਾ ਦਿੰਦੇ ਹਾਂ, ਅਤੇ ਨਾਲੇ ਜਦੋਂ ਆਪਾਂ ਨੂੰ ਸਬਜ਼ੀ ਮਿਲਦੀ ਆ। ਅਤੇ ਇੱਕ ਹੋਰ ਵੀ ਆ, ਸਬਜ਼ੀ ਇਕੱਲਾ ਇਹ ਨਹੀਂ ਗਾ ਆਪਾਂ ਨੂੰ ਵੀ ਚਲੋ ਆਪਾਂ ਨੂੰ ਔਰਗੈਨਿਕ ਸਬਜ਼ੀ ਮਿਲ ਗਈ ਖੇਤੋਂ ਖਾਣ ਨੂੰ। ਇਹਦੇ ਵਿੱਚ ਸਭ ਤੋਂ ਵਧੀਆ ਗੱਲ ਆ, ਜਿਹੜੇ ਬੰਦੇ ਦਿਮਾਗੀ ਸਟਰੈਸ ਲੈਂਦੇ ਆ, ਤੁਸੀਂ ਦੇਖੋ ਜੀ ਕਿਸੇ ਵੀ ਦਿਮਾਗ ਆ ਜਿਹੜਾ ਦਿਮਾਗੀ ਡਾਕਟਰ ਹੁੰਦਾ ਗਾ, ਜਿਹਨਾਂ ਮੰਨ ਲਓ ਆਪਾਂ ਕਹਿ ਦਿੰਦੇ ਸਾਨੂੰ ਟੈਨਸ਼ਨ ਹੋ ਗਈ, ਉਹ ਕੀ ਕਹਿੰਦੇ ਆ ਵੀ ਤੁਸੀਂ ਆਪਦੇ ਦਿਮਾਗ ਨੂੰ ਕਿਸੇ ਪਾਸੇ ਲਾ ਕੇ ਰੱਖੋ ਕੰਮ ਦੇ ਵਿੱਚ। ਉਹ ਜਿਵੇਂ ਹੁਣ ਮੰਨ ਲਓ ਆਪਾਂ ਸਬਜ਼ੀ ਖੇਤ ਆ ਗਏ, ਆਪਾਂ ਮੋੜ 'ਤੇ ਬਹਿਣ ਨਾਲੋਂ ਖੇਤ ਆ ਗਏ, ਖੇਤ ਇੱਥੋਂ ਕੱਖ ਕੱਢ ਲਏ ਇਹਦੇ ਸਬਜ਼ੀ ਵਿੱਚੋਂ, ਇਹਨੂੰ ਮਿੱਟੀ ਲਾਤੀ, ਇਹਦੀ ਦੇਖ ਰੇਖ ਕਰ ਲਈ, ਇੱਧਰ ਗੇੜਾ ਮਾਰ ਲਿਆ, ਨਵੀਂ ਸਬਜ਼ੀ ਹੋਰ ਲਾਤੀ, ਕੋਈ ਇਹਦੇ ਵਿੱਚੋਂ ਜਿਹੜਾ ਗੰਦ ਹੋਇਆ ਉਹ ਕੱਢ ਲਿਆ ਅਤੇ ਸਾਫ਼ ਸਫਾਈ ਕਰ ਲਈ। ਫਿਰ ਤੋੜਨ ਦਾ ਸਮਾਂ ਚੱਲ ਪੈਂਦਾ ਗਾ, ਨਵੀਂ ਸਬਜ਼ੀ ਲਾਉਣ ਦਾ ਸਮਾਂ ਚੱਲ ਪੈਂਦਾ, ਆਪਣਾ ਦਿਮਾਗ ਜਿਹੜਾ ਬਿਜ਼ੀ ਰਹਿੰਦਾ ਗਾ। ਇਸ ਕਰਕੇ ਵਿਹਲੇ ਸਮੇਂ ਤੋਂ ਆਪਾਂ ਨੂੰ ਕੰਮ ਲੈਣਾ ਚਾਹੀਦਾ ਗਾ। ਅਤੇ ਇਸ ਤੋਂ ਬਾਅਦ ਆਪਾਂ ਤਕਰੀਬਨ ਬਿਜਾਈ ਤੋਂ ਬਾਅਦ ਵਿਹਲੇ ਹੋ ਜਾਂਦੇ ਹਾਂ। ਜਿਨ੍ਹਾਂ ਦੇ ਇਕੱਲੇ ਫਲਦਾਰ ਬੂਟੇ ਲੱਗੇ ਆ ਜਾਂ ਜਿਨ੍ਹਾਂ ਨੇ ਇਕੱਲੀਆਂ ਸਬਜ਼ੀਆਂ ਲੱਗੀਆਂ, ਜੇ ਇਕੱਲੀਆਂ ਸਬਜ਼ੀਆਂ ਲੱਗੀਆਂ ਤਾਂ ਫਲਦਾਰ ਬੂਟੇ ਜ਼ਰੂਰ ਲਾਓ ਵਿੱਚ, ਜੇ ਫਲਦਾਰ ਬੂਟੇ ਲੱਗੇ ਆ ਤੇ ਆਪਾਂ ਉਹਦੇ ਵਿੱਚ ਸਬਜ਼ੀਆਂ ਜ਼ਰੂਰ ਲਾਈਏ। ਅਤੇ ਕਈਆਂ ਭਰਾਵਾਂ ਨੇ ਸਫੈਦਾ ਵੀ ਲਾਇਆ ਗਾ, ਕਨਾਲ ਵਾਲੀ, 2 ਕਨਾਲ ਵਾਲੀ, ਕਿੱਲਾ ਲਾ ਲਿਆ। ਉਹ ਜਗ੍ਹਾ ਵੀ ਮੰਨ ਲਓ ਆਪਾਂ 5 ਬਾਏ 10 'ਤੇ ਲਾ ਜਾਂ 6 ਬਾਏ 10 'ਤੇ ਲੱਗਿਆ ਗਾ, ਤਾਂ ਵਿਚਾਲੇ ਜਗ੍ਹਾ ਜਿਹੜੀ ਵਿਹਲੀ ਆ ਉਹ ਤੋਂ ਆਪਾਂ ਨੂੰ ਫਾਇਦਾ ਲੈਣਾ ਚਾਹੀਦਾ। ਸਬਜ਼ੀਆਂ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀਆਂ। ਬਸ ਆਪਾਂ ਨੂੰ ਐਂ ਜੇ ਹੁੰਦਾ ਆਪਾਂ ਮਿਹਨਤ ਘੱਟ ਕਰਦੇ ਹਾਂ ਥੋੜ੍ਹੀ ਜਿਹੀ, ਆਪਾਂ ਨੂੰ ਐਂ ਹੁੰਦਾ ਯਾਰ ਕਿੱਧਰ ਮੱਥਾ ਮਾਰਾਂਗੇ। ਹੁਣ ਵਾਲੀ ਜਿਹੜੀ ਸਬਜ਼ੀ ਆ ਬਾਹਲਾ ਮੱਥਾ ਨਹੀਂ ਮਰਾਉਂਦੀ ਨਵੰਬਰ ਮਹੀਨੇ ਵਾਲੀ। ਚੁੱਪ ਕਰਕੇ ਇੱਕ ਵਾਰੀ ਤੁਸੀਂ ਬੀਜ ਲਾਉਣਾ ਗਾ, ਇਹਨੇ ਵਧੀਆ ਜਰਮੀਨੇਸ਼ਨ ਹੋ ਜਾਣੀ ਆ। ਉਸ ਤੋਂ ਬਾਅਦ ਇਹਦੇ ਬਸ ਇਕੱਲਾ ਇਹਨੂੰ ਸੁੰਡੀ ਦੀ ਪ੍ਰੋਬਲਮ ਆ ਸਕਦੀ ਹੈ, ਉਹ ਵੈਸੇ ਉਹ ਸਰਦੀ ਵਿੱਚ ਉਹ ਵੀ ਨਹੀਂ ਆਉਂਦੀ ਗੀ। ਬਸ ਜੇ ਤੁਸੀਂ ਗੇਤੀਆਂ ਲਾਉਂਗੇ ਫਿਰ ਤੁਹਾਨੂੰ ਢੱਕਣੀਆਂ ਜ਼ਰੂਰ ਪੈਣਗੀਆਂ, ਜਿਵੇਂ ਪੇਪਰ ਪੈ ਜਾਂਦਾ ਉੱਪਰ ਜਾਂ ਪਰਾਲੀ ਪਾ ਕੇ ਉੱਪਰੋਂ ਢੱਕ ਸਕਦੇ ਹਾਂ। ਜਦੋਂ ਕੋਰਾ ਪੈਣ ਲੱਗ ਜਾਂਦਾ, ਕੋਰੇ ਤੋਂ ਜ਼ਰੂਰ ਬਚਾਉਣਾ ਪਊਗਾ। ਜਦੋਂ ਬਾਜ਼ਾਰ ਦੇ ਵਿੱਚ ਕੱਦੂ ਦਾ ਰੇਟ 80-90 ਰੁਪਏ ਹੁੰਦਾ ਨਾ, ਉਦੋਂ ਆਪਣੇ ਕੋਲ ਟੁੱਟਣ ਲੱਗ ਜੂਗਾ ਜੇ ਆਪਾਂ ਹੁਣ ਕੱਦੂ ਵਗੈਰਾ ਲਾ ਲਾਂਗੇ ਤਾਂ। ਸਾਡਾ ਮਕਸਦ ਇਹ ਆ ਵੀ ਜਿਹੜਾ ਵੀ ਸਾਡੇ ਨਾਲ ਭਰਾ ਜੁੜਿਆ ਹੈਗਾ, ਅਸੀਂ ਉਹਨੂੰ ਇਹੀ ਰਾਏ ਦਿੰਦੇ ਹਾਂ ਵੀ ਕਿਉਂਕਿ ਸਾਡਾ ਕੰਮ ਹੈਗਾ ਪਨੀਰੀਆਂ ਦਾ ਜਾਂ ਫਲਦਾਰ ਬੂਟਿਆਂ ਦਾ, ਅਸੀਂ ਲੋਕਾਂ ਨੂੰ ਇਸ ਪ੍ਰਤੀ ਪ੍ਰੇਰਿਤ ਕਰਨਾ ਹੀ ਆ ਵੀ ਉਹ ਲਾ ਸਕਦੇ ਆ, ਆਪਾਂ ਵਧੀਆ ਕਰ ਸਕਦੇ ਆਂਗੇ ਚੀਜ਼ ਕੋਈ ਵੀ ਹੈਗੀ। ਅਤੇ ਜਿਹੜੇ ਬੰਦੇ ਦਾ ਜਿਹੜਾ ਕੰਮ ਹੁੰਦਾ, ਬੰਦਾ ਉਸ ਲਈ ਪ੍ਰਤੀ ਪ੍ਰੇਰਿਤ ਹੁੰਦਾ ਗਾ। ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਜੇ ਚੰਗੀ ਗੱਲ ਲੱਗੀ, ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।